ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਮੈਂ ਜੋ ਵੀਡੀਓ ਲੈ ਕੇ ਆਈ ਹਾਂ, ਉਹ ਲੈ ਕੇ ਆਈ ਹਾਂ ਕਿ ਆਪਾਂ ਚੌਪਹਿਰਾ ਸਾਹਿਬ ਜੇ ਕੱਟਣਾ ਉਹ ਕਿੱਦਾਂ ਕੱਟ ਸਕਦੇ ਹਾਂ, ਉਹਦੀ ਕੀ ਵਿਧੀ ਆ, ਕਿਵੇਂ ਕੱਟਿਆ ਜਾ ਸਕਦਾ ਅਤੇ ਉਹਦੇ ਵਿੱਚ ਕਿਹੜੀਆਂ ਬਾਣੀਆਂ ਆਉਂਦੀਆਂ ਨੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਕਿੱਦਾਂ ਚੌਪਹਿਰਾ ਸਾਹਿਬ ਕੱਟ ਸਕਦੇ ਹਾਂ ਅਤੇ ਕੀ ਕੀ ਇਹਦੇ ਵਿੱਚ ਬਾਣੀਆਂ ਆਉਂਦੀਆਂ ਨੇ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ, ਤਾਂ ਜੋ ਜਿਨ੍ਹਾਂ ਨੂੰ ਚੌਪਹਿਰਾ ਸਾਹਿਬ ਕੱਟਣ ਦਾ ਜਾਂ ਬਾਣੀਆਂ ਦਾ ਨਹੀਂ ਪਤਾ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸਭ ਤੋਂ ਪਹਿਲਾਂ ਤਾਂ ਚੌਪਹਿਰਾ ਸਾਹਿਬ ਮੈਂ ਤੁਹਾਨੂੰ ਦੱਸਾਂਗੀ ਕਿ ਇਹਦੀ ਕੀ ਮਰਿਆਦਾ ਹੁੰਦੀ ਆ। ਚੌਪਹਿਰਾ ਸਾਹਿਬ ਜਿਹੜੀ ਵੀ ਕੋਈ ਮੇਰੀ ਬੀਬੀ ਭੈਣ ਜਾਂ ਕੋਈ ਮੇਰਾ ਵੀਰ ਭਰਾ ਕੱਟਣਾ ਚਾਹੁੰਦਾ ਏ, ਉਹਦੇ ਲਈ ਆਪਾਂ ਨੂੰ ਮਤਲਬ ਕਈ ਜਾ ਕੇ ਕੱਟਦੇ ਨੇ ਚੌਪਹਿਰਾ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਵੀ ਕੱਟਦੇ ਨੇ, ਪਰ ਕਈ ਮੇਰੀਆਂ ਬੀਬੀਆਂ ਭੈਣਾਂ ਦੂਰ ਕਰਕੇ ਨਹੀਂ ਉੱਥੇ ਪਹੁੰਚ ਸਕਦੀਆਂ, ਤਾਂ ਉਹ ਆਪਣਾ ਘਰ ਵਿੱਚ ਚੌਪਹਿਰਾ ਸਾਹਿਬ ਕੱਟ ਸਕਦੀਆਂ ਨੇ। ਬਸ ਇੰਨਾ ਕੁ ਕਿ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਨੇੜੇ ਨੇ ਜਾਂ ਨੇੜੇ ਰਹਿੰਦੇ ਨੇ ਹੈ ਨਾ, ਉਹ ਉੱਥੇ ਜਾ ਕੇ ਕੱਟ ਸਕਦੇ ਨੇ। ਪਰ ਕਈ ਮੇਰੀਆਂ ਬੀਬੀਆਂ ਭੈਣਾਂ ਦੂਰ ਦੀਆਂ ਹੁੰਦੀਆਂ ਨੇ, ਉਹਨਾਂ ਤੋਂ ਸਫ਼ਰ ਨਹੀਂ ਹੁੰਦਾ ਜਾਂ ਬੱਚੇ ਵਾਲੇ ਹੁੰਦੇ ਨੇ ਹੈ ਨਾ, ਉਹ ਗੁਰਦੁਆਰਾ ਸਾਹਿਬ ਜਾ ਕੇ ਆਪਣਾ ਚੌਪਹਿਰਾ ਸਾਹਿਬ ਨਹੀਂ ਕੱਟਦੇ, ਮਤਲਬ ਨਹੀਂ ਕੱਟ ਸਕਦੀਆਂ ਹੈਗੀਆਂ, ਤਾਂ ਉਹ ਘਰ ਵਿੱਚ ਵੀ ਆਪਣਾ ਚੌਪਹਿਰਾ ਸਾਹਿਬ ਕੱਟ ਸਕਦੀਆਂ ਨੇ। ਇਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਕੀ ਹੁੰਦਾ ਏ ਕਿ ਆਪਾਂ ਨੂੰ ਸਵੇਰੇ ਉੱਠ ਕੇ ਆਪਣਾ ਪੂਰੇ ਘਰ ਦੀ ਸਾਫ਼ ਸਫਾਈ, ਜੋ ਆਪਣੇ ਕੰਮ ਹੁੰਦੇ ਨੇ ਉਹ ਸਭ ਕਰਕੇ, ਇਹ ਮਤਲਬ ਆਪਣਾ ਇਹਦਾ ਚੌਪਹਿਰਾ ਸਾਹਿਬ ਕੱਟਣ ਦਾ ਟਾਈਮ ਹੁੰਦਾ ਏ, ਉਹ ਹੁੰਦਾ ਏ ਬਾਰਾਂ ਤੋਂ ਚਾਰ, ਠੀਕ ਆ। ਉਸ ਤੋਂ ਪਹਿਲਾਂ ਤੁਸੀਂ ਆਪਣੇ ਸਾਰੇ ਕੰਮ ਕਰ ਲੈਣੇ ਨੇ, ਠੀਕ ਆ। ਉਸ ਤੋਂ ਬਾਅਦ ਕੇਸ਼ੀ ਇਸ਼ਨਾਨ ਕਰਕੇ, ਠੀਕ ਆ, ਆਪਾਂ ਨਵੇਂ ਬਸਤਰ ਪਾ ਕੇ, ਨਵੇਂ ਮਤਲਬ ਕਿ ਸੁੱਚੇ ਵਸਤਰ ਪਾ ਕੇ, ਕੱਪੜੇ ਪਾ ਕੇ ਹੈ ਨਾ। ਇਹ ਨਹੀਂ ਕਿ ਆਪਾਂ ਸਵੇਰ ਦੇ ਕੰਮ ਕਰ ਰਹੇ ਹਾਂ, ਕਿਉਂਕਿ ਆਪਾਂ ਵਾਸ਼ਰੂਮ ਵੀ ਜਾਂਦੇ ਹਾਂ ਹੈ ਨਾ, ਕਈ ਵਾਰ ਆਪਾਂ ਐਵੇਂ ਦੀ ਜਗ੍ਹਾ 'ਤੇ ਵੀ ਜਾਂਦੇ ਹਾਂ, ਇਸ ਲਈ ਨਹਾ ਕੇ ਆਪਣੇ ਸੁੱਚੇ ਵਸਤਰ ਪਾ ਕੇ, ਠੀਕ ਆ, ਆਪਾਂ ਆਪਣਾ ਜਿਹੜਾ ਪਾਠ ਆ ਉਹ ਸ਼ੁਰੂ ਕਰ ਸਕਦੇ ਹਾਂ, ਚੌਪਹਿਰਾ ਸਾਹਿਬ ਸ਼ੁਰੂ ਕਰ ਸਕਦੇ ਹਾਂ। ਇਹਦੇ ਵਿੱਚ ਜਿਹੜੀਆਂ ਮਤਲਬ ਕਿ ਬਾਣੀਆਂ ਹੁ ਮਤਲਬ ਬਾਣੀਆਂ ਹੁੰਦੀਆਂ ਨੇ, ਉਹ ਹੁੰਦੀਆਂ ਨੇ ਕਿ ਪੰਜ ਜਪਜੀ ਸਾਹਿਬ ਜੀ ਦੇ ਪਾਠ ਹੁੰਦੇ ਨੇ ਹੈ ਨਾ, ਦੋ ਚੌਪਈ ਸਾਹਿਬ ਜੀ ਦੇ ਪਾਠ ਹੁੰਦੇ ਆ ਅਤੇ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਹੁੰਦਾ ਏ। ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਬਾਅਦ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਹੁੰਦੀਆਂ ਨੇ ਅਤੇ ਉਸ ਤੋਂ ਬਾਅਦ ਆਪਾਂ ਅਰਦਾਸ ਕਰ ਸਕਦੇ ਹਾਂ।
ਹੈ ਨਾ। ਕਈ ਹੁੰਦੇ ਨੇ ਕਿ ਜੋਤ ਜਗਾ ਸਕਦੇ ਹਾਂ, ਬਟ ਕਈਆਂ ਨੂੰ ਮਤਲਬ ਕਿ ਜੋਤ ਜਗਾਉਣ ਨਾਲ ਸੰਬੰਧਿਤ ਕਈ ਸਵਾਲ ਹੁੰਦੇ ਨੇ, ਹੈ ਨਾ। ਜੇ ਨਹੀਂ ਵੀ ਉਹਨਾਂ ਦੇ ਘਰ ਜੋਤ ਨਹੀਂ ਜਗਾਈ ਜਾਂਦੀ ਤਾਂ ਉਹ ਨਾ ਜਗਾਉਣ, ਠੀਕ ਆ। ਆਪਣੇ ਸੁੱਚੇ ਭਾਂਡੇ ਵਿੱਚ ਆਪਾਂ ਨੂੰ ਕੜਾਹ ਪ੍ਰਸ਼ਾਦ ਬਣਾਉਣਾ ਚਾਹੀਦਾ ਏ। ਕੜਾਹ ਪ੍ਰਸ਼ਾਦ ਬਣਾ ਕੇ ਉਹ ਆਪਾਂ ਨੂੰ ਜਦੋਂ ਆਪਾਂ ਚੁਪਹਿਰਾ ਸਾਹਿਬ ਸਟਾਰਟ ਕਰਨਾ, ਆਪਣੇ ਕੋਲ ਰੱਖਣਾ ਹੈ। ਉਸ ਤੋਂ ਬਾਅਦ ਜਦੋਂ ਅਰਦਾਸ ਹੋ ਜਾਂਦੀ ਆ, ਹੈ ਨਾ, ਫਿਰ ਆਪਾਂ ਉਹਦੀ ਵਰਤੋਂ ਕਰ ਸਕਦੇ ਹਾਂ, ਪ੍ਰਸ਼ਾਦ ਲਗਾਇਆ ਜਾਂਦਾ ਏ। ਅਤੇ ਤੁਸੀਂ ਬਾਰਾਂ ਤੋਂ ਚਾਰ ਵਜੇ ਦਾ ਟਾਈਮ ਹੁੰਦਾ ਚੁਪਹਿਰਾ ਸਾਹਿਬ ਕੱਟਣ ਦਾ, ਤੁਸੀਂ ਵਿੱਚ ਆਪਣੀ ਬ੍ਰੇਕ ਲੈ ਸਕਦੇ ਹੋ ਪੰਦਰਾਂ ਵੀਹ ਮਿੰਟ ਦੀ। ਤੁਸੀਂ ਇਸ ਬ੍ਰੇਕ 'ਚ ਜੇ ਕੁਛ ਖਾਣਾ ਪੀਣਾ ਖਾ ਸਕਦੇ ਹੋ, ਵਾਸ਼ਰੂਮ ਵਗੈਰਾ ਜਾਣਾ ਜਾ ਸਕਦੇ ਹੋ। ਉਸ ਤੋਂ ਬਾਅਦ ਫਿਰ ਤੁਸੀਂ ਆਪਣਾ ਪਾਠ ਆ ਜਿਹੜਾ ਉਹ ਲਗਾਤਾਰ ਕਰ ਸਕਦੇ ਹੋ। ਇਹ ਪਾਠ ਚਾਰ ਵਜੇ ਤੱਕ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਸੁਖਮਨੀ ਸਾਹਿਬ ਤੋਂ ਪਾਠ ਤੋਂ ਬਾਅਦ ਛੇ ਪੌੜੀਆਂ ਦਾ ਆਨੰਦ ਸਾਹਿਬ ਕਰਕੇ, ਅਰਦਾਸ ਕਰਕੇ, ਜੋ ਤੁਸੀਂ ਪ੍ਰਸ਼ਾਦ ਤਿਆਰ ਕੀਤਾ ਜਾਂ ਕੀਤਾ ਹੁੰਦਾ ਏ, ਉਸ ਪ੍ਰਸ਼ਾਦ ਨੂੰ ਮਤਲਬ ਕਿ ਲਗਾ ਭੋਗ ਲਗਾਇਆ ਜਾਂਦਾ ਏ। ਅਤੇ ਫਿਰ ਉਹ ਤੁਸੀਂ ਪ੍ਰਸ਼ਾਦ ਆ ਜਿਹੜਾ ਆਪਣੀ ਫੈਮਿਲੀ ਦੇ ਵਿੱਚ, ਆਪਣੇ ਫੈਮਿਲੀ ਮੈਂਬਰਾਂ ਦੇ ਵਿੱਚ ਉਹਨਾਂ ਨੂੰ ਵਰਤਾ ਸਕਦੇ ਹੋ। ਪੰਜ ਚੁਪਹਿਰਾ ਸਾਹਿਬ ਹੁੰਦੇ ਨੇ, ਤੁਸੀਂ ਕਰਕੇ ਵੇਖੋ। ਚੁਪਹਿਰਾ ਸਾਹਿਬ 'ਚ ਇੰਨੀ ਸ਼ਕਤੀ ਆ ਨਾ ਕਿ ਜੋ ਆਪਣੀ ਕਿਸਮਤ 'ਚ ਨਹੀਂ ਲਿਖਿਆ ਹੁੰਦਾ ਨਾ, ਬਾਬਾ ਦੀਪ ਸਿੰਘ ਜੀ ਉਹ ਵੀ ਆਪਣੀ ਕਿਸਮਤ 'ਚ ਲਿਖ ਦਿੰਦੇ ਨੇ। ਉਹਨਾਂ ਨੂੰ ਲਿਖਣਾ ਪੈਂਦਾ ਏ, ਆਪਣੀ ਕਿਸਮਤ ਬਦਲ ਜਾਂਦੀ ਆ। ਤੁਸੀਂ ਪੰਜ ਚੁਪਹਿਰਾ ਸਾਹਿਬ ਕੱਟ ਕੇ ਵੇਖੋ, ਆਪਣੇ ਘਰੇ ਕੱਟ ਕੇ ਵੇਖੋ। ਹਾਂ, ਸੱਚੀ ਸ਼ਰਧਾ ਨਾਲ ਕੱਟੋਗੇ ਤਾਂ ਉਹਦਾ ਫਲ ਤੁਹਾਨੂੰ ਮਿਲੇਗਾ। ਬਹੁਤ ਸ਼ਕਤੀ ਆ, ਜੋ ਕਿਸਮਤ 'ਚ ਨਹੀਂ ਹੁੰਦਾ ਨਾ, ਬਾਬਾ ਦੀਪ ਸਿੰਘ ਜੀ ਬਾਪੂ ਜੀ ਉਹ ਵੀ ਆਪਾਂ ਨੂੰ ਦੇ ਦਿੰਦੇ ਨੇ। ਪਰ ਕਿਸੇ ਦਾ ਮਾੜਾ ਨਾ ਕਰੋ, ਮਨ ਵਿੱਚ ਮੈਲ ਨਾ ਰੱਖੋ, ਸੱਚੇ ਦਿਲ ਨਾਲ ਪਾਠ ਕਰੋਗੇ ਨਾ ਤਾਂ ਤੁਹਾਨੂੰ ਉਹਦਾ ਫਲ ਜ਼ਰੂਰ ਮਿਲੇਗਾ। ਆਪਾਂ ਇਹ ਕਿਸੇ ਦਾ ਬੁਰਾ ਕਰਨ ਨਹੀਂ ਆਏ ਹੈਗੇ। ਆਪਾਂ ਆਪਣੀ ਦੁਨੀਆ ਦੇ ਵਿੱਚ ਰੱਬ ਨੇ ਭੇਜਿਆ ਸੀ ਆਪਾਂ ਨੂੰ ਪਾਠ ਪੂਜਾ ਕਰਨ ਲਈ, ਬਟ ਆਪਾਂ ਉਹ ਸਭ ਕੁਛ ਛੱਡ ਕੇ, ਠੀਕ ਆ ਕੰਮਕਾਰ ਜ਼ਰੂਰੀ ਨੇ ਪਰ ਪਾਠ ਵੀ ਜ਼ਰੂਰੀ ਹੈ ਨਾ। ਮੈਂ ਰਿਕੁਐਸਟ ਕਰਾਂਗੀ ਵੀ ਤੁਸੀਂ ਨਾ ਚੁਪਹਿਰਾ ਸਾਹਿਬ ਕੱਟ ਕੇ ਵੇਖੋ, ਜਿਨ੍ਹਾਂ ਨੂੰ ਕੋਈ ਦੁੱਖ ਤਕਲੀਫ, ਕੋਈ ਦੁੱਖ ਰੋਗ ਜਾਂ ਘਰ 'ਚ ਕਲੇਸ਼ ਰਹਿੰਦਾ ਏ, ਜਾਂ ਕਿਸੇ ਦਾ ਘਰ ਵਾਲਾ ਦਾਰੂ ਪੀਂਦਾ ਏ, ਜਾਂ ਗਲਤ ਨਸ਼ਿਆਂ 'ਤੇ ਲੱਗਿਆ ਜਾਂ ਗਲਤ ਕੰਮਾਂ 'ਤੇ ਲੱਗਿਆ, ਤੁਸੀਂ ਉਸ ਇਨਸਾਨ ਦਾ ਨਾਂ ਲੈ ਕੇ ਚੁਪਹਿਰਾ ਸਾਹਿਬ ਕੱਟੋ। ਚੁਪਹਿਰਾ ਸਾਹਿਬ ਜਦੋਂ ਕੱਟੋਗੇ, ਉਸ ਇਨਸਾਨ ਦਾ ਨਾਂ ਤੁਸੀਂ ਲੈਣਾ ਹੈ, ਉਸ ਇਨਸਾ ਇਨਸਾਨ ਦੇ ਨਾਂ 'ਤੇ ਤੁਸੀਂ ਚੁਪਹਿਰਾ ਸਾਹਿਬ ਕੱਟਣਾ ਹੈ ਅਤੇ ਤੁਸੀਂ ਵੇਖਿਓ ਤੁਹਾਨੂੰ ਫਰਕ, ਉਹਦਾ ਅਸਰ, ਚੁਪਹਿਰਾ ਸਾਹਿਬ ਦਾ ਅਸਰ ਜ਼ਰੂਰ ਮਿਲੇਗਾ ਉਸ ਮੈਂਬਰ 'ਤੇ ਜਿਸ ਲਈ ਤੁਸੀਂ ਇਹ ਚੁਪਹਿਰਾ ਸਾਹਿਬ ਕੱਟਣ ਜਾਓਗੇ।
ਠੀਕ ਆ। ਅਤੇ ਚੌਪਹਿਰਾ ਸਾਹਿਬ ਆਪਾਂ ਨੇ ਲਗਾਤਾਰ ਕੱਟਣਾ ਹੁੰਦਾ ਕਿ ਜਿਵੇਂ ਆਪਾਂ ਪੰਜ ਚੌਪਹਿਰਾ ਸਾਹਿਬ ਕੱਟਣੇ ਆ ਨਾ, ਤਾਂ ਲਗਾਤਾਰ ਹਰ ਐਤਵਾਰ ਕੱਟਿਆ ਜਾਂਦਾ, ਹਰ ਐਤਵਾਰ ਕਰਨਾ। ਇਹ ਨਹੀਂ ਹੈਗਾ ਕਿ ਤੁਸੀਂ ਇੱਕ ਐਤਵਾਰ ਕੱਟ ਲਿਆ ਅਤੇ ਦੂਜੇ ਐਤਵਾਰ ਤੁਸੀਂ ਕਿਸੇ ਰਿਸ਼ਤੇਦਾਰੀ 'ਚ ਚਲੇ ਗਏ ਜਾਂ ਤੁਹਾਨੂੰ ਕੋਈ ਕੰਮ ਪੈ ਗਿਆ। ਜੇ ਤੁਸੀਂ ਬਿਨਾਂ ਕੋਈ ਨਾਗਾ ਪਾਏ ਪੰਜ ਐਤਵਾਰ ਲਗਾਤਾਰ ਤੁਸੀਂ ਚੌਪਹਿਰਾ ਸਾਹਿਬ ਕਰੋਗੇ ਤਾਂ ਤੁਹਾਨੂੰ ਇਹਦਾ ਫਲ ਮਿਲਣਾ ਹੈ। ਇਹ ਨਹੀਂ ਹੈਗਾ ਵੀ ਤੁਸੀਂ ਦੋ ਐਤਵਾਰ ਕਰ ਲਏ, ਤੀਜਾ ਐਤਵਾਰ ਤੁਸੀਂ ਕਹਿੰਦੇ ਹੋ ਵੀ ਚੱਲ ਅੱਜ ਐਤਵਾਰ ਛੱਡ ਦਿੰਦੇ ਹਾਂ, ਅੱਜ ਆਪਾਂ ਉੱਥੇ ਜਾ ਕੇ ਆਉਂਦੇ ਹਾਂ, ਅਗਲੇ ਐਤਵਾਰ ਕਰ ਲਾਂਗੇ। ਨਾ, ਕੋਈ ਐਤਵਾਰ ਛੱਡਣਾ ਨਹੀਂ ਆ, ਲਗਾਤਾਰ ਪੰਜ ਐਤਵਾਰ ਕਰਨੇ ਨੇ ਅਤੇ ਤੁਸੀਂ ਨੇ ਆਪਣੇ ਮਨ ਦੇ ਵਿੱਚ ਬਾਪੂ ਦੀਪ ਸਿੰਘ ਜੀ ਨੂੰ ਧਿਆਉਣਾ ਹੈ। ਹਾਂ, ਮੈਂ ਚਾਹਾਂਗੀ, ਮਤਲਬ ਇਹ ਕਹਾਂਗੀ ਕਿ ਜਿਨ੍ਹਾਂ ਦੇ ਘਰੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਨਹੀਂ ਹੈਗੀ, ਜਿਨ੍ਹਾਂ ਨੇ ਚੌਪਹਿਰਾ ਸਾਹਿਬ ਕੱਟਣਾ ਹੈ, ਹੈ ਨਾ, ਉਹ ਪਹਿਲਾਂ ਆਪਣੇ ਘਰੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਿਆਓ, ਠੀਕ ਆ। ਅਤੇ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਵੀ ਕੱਟਣਾ, ਮੈਂ ਕਹਿੰਦੀ ਹਾਂ ਆਪਾਂ ਨੂੰ ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੀ ਫੋਟੋ ਆਪਣੇ ਘਰ ਵਿੱਚ ਲਿਆਉਣੀ ਚਾਹੀਦੀ ਆ। ਉਹ ਸ਼ਹੀਦ ਨੇ ਨਾ, ਮਤਲਬ ਕਿ ਉਹਨਾਂ ਦਾ ਪਹਿਰਾ ਏ ਜਿਹੜਾ ਆਪਣੇ ਘਰ 'ਤੇ ਲੱਗ ਜਾਂਦਾ ਏ। ਪਹਿਰਾ ਲੱਗਣ ਨਾਲ ਆਪਣੇ ਘਰ 'ਚ ਦੁੱਖ, ਕਲੇਸ਼, ਦਲਿੱਦਰ, ਦਾਰੂ, ਬੁਰੀਆਂ ਆਦਤਾਂ ਸਭ ਛੁੱਟ ਜਾਂਦੀਆਂ ਨੇ ਅਤੇ ਆਪਣਾ ਜਿਹੜਾ ਮਨ ਆ ਉਹ ਇੱਕਦਮ ਸ਼ੀਤਲ ਹੋ ਜਾਂਦਾ ਏ। ਇਹ ਮੈਂ ਤੁਹਾਨੂੰ ਐਵੇਂ ਨਹੀਂ ਦੱਸ ਰਹੀ ਹੈਗੀ, ਇਹ ਮੈਂ ਅਜਮਾਈ ਹੋਈ ਗੱਲ ਆ, ਕਰਕੇ ਵੇਖਿਓ। ਮੈਂ ਖੁਦ ਆਪਣੇ 'ਤੇ ਕੀਤਾ ਏ, ਮੈਂ ਖੁਦ ਕੀਤੇ ਨੇ, ਤਾਂ ਮੈਂ ਤੁਹਾਡੇ ਅੱਗੇ ਦੱਸ ਰਹੀ ਹਾਂ ਵੀ ਇਹਦਾ ਫਲ ਬਹੁਤ ਜਲਦੀ ਮਿਲਦਾ, ਬਹੁਤ ਜਲਦੀ। ਪਰ ਆਪਣੇ ਮਨ 'ਚ ਸ਼ਰਧਾ ਹੋਣੀ ਚਾਹੀਦੀ ਆ, ਤਾਂ ਇਹਦਾ ਫਲ ਆਪਾਂ ਨੂੰ ਮਿਲਦਾ ਏ। ਇਹ ਨਹੀਂ ਕਿ ਆਪਾਂ ਚੌਪਹਿਰਾ ਸਾਹਿਬ ਕੱਟ ਰਹੇ ਹਾਂ ਅਤੇ ਆਪਾਂ ਕਿਸੇ ਦਾ ਬੁਰਾ ਕਰ ਰਹੇ ਹਾਂ ਜਾਂ ਕਿਸੇ ਦੀ ਨਿੰਦਿਆ ਕਰ ਰਹੇ ਹਾਂ। ਨਾ, ਇਹ ਮੈਲ ਸਭ ਕੁਛ ਆਪਾਂ ਨੂੰ ਆਪਣੇ ਦਿਲੋਂ ਕੱਢਣੀ ਚਾਹੀਦੀ ਆ। ਕੱਢੋ ਯਾਰ, ਕੀ ਰੱਖਿਆ ਇਸ ਕੰਮਾਂ ਦੇ ਵਿੱਚ, ਕੁਛ ਨਹੀਂ ਰੱਖਿਆ। ਰੱਬ ਦਾ ਨਾਂ ਲਓ, ਸਿਮਰਨ ਕਰੋ। ਹਾਂ, ਜਦੋਂ ਤੁਸੀਂ ਪਾਠ ਮਤਲਬ ਕਿ ਚੌਪਹਿਰਾ ਸਾਹਿਬ ਤੋਂ ਚੌਪਹਿਰਾ ਸਾਹਿਬ ਕੱਟਣ ਤੋਂ ਬਾਅਦ ਉਂਝ ਵੀ ਆਪਾਂ ਨੋਰਮਲ ਟਾਈਮ ਦੇ ਵਿੱਚ ਤੁਸੀਂ ਨਾ ਵਾਹਿਗੁਰੂ ਸਿਮਰਨ ਆਪਣੇ ਮੂੰਹ ਦੇ ਵਿੱਚ ਕਰਦੇ ਰਿਹਾ ਕਰੋ ਜਾਂ ਆਪਣੇ ਘਰ ਦੇ ਵਿੱਚ ਬਾਣੀ ਲਗਾ ਕੇ ਰੱਖਿਆ ਕਰੋ। ਘਰ ਦਾ ਜਿਹੜਾ ਮਾਹੌਲ ਆ ਉਹ ਪੋਜ਼ੀਟਿਵ ਰਹਿੰਦਾ ਏ, ਕਿਉਂਕਿ ਉਹ ਬਾਣੀ ਜਦੋਂ ਚੱਲਦੀ ਆ ਆਪਣੇ ਘਰ ਦੇ ਵਿੱਚ, ਉਹਦੀ ਜਿਹੜੀ ਪੋਜ਼ੀਟਿਵ ਵੇਵਜ਼ ਹੁੰਦੀਆਂ ਨੇ, ਕਿਰਨਾਂ ਹੁੰਦੀਆਂ ਨੇ ਜਿਹੜੀਆਂ, ਹੈ ਨਾ, ਪੋਜ਼ੀਟਿਵਿਟੀ ਜਿਹੜੀ ਆਪਣੇ ਪੂਰੇ ਘਰ 'ਚ ਫੈਲਦੀ ਆ, ਤਾਂ ਉਹ ਆਪਣੇ ਦਿਮਾਗ 'ਚ ਵੀ ਜਾਂਦੀ ਆ, ਆਪਣੇ ਸਰੀਰ 'ਚ ਵੀ ਜਾਂਦੀ ਆ। ਉਸ ਨਾਲ ਆਪਣਾ ਤਨ ਵੀ ਪੋਜ਼ੀਟਿਵ ਹੁੰਦਾ ਏ। ਸੋ ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ, ਮੇਰੇ ਭੈਣ ਭਰਾ ਮੇਰੀ ਵੀਡੀਓ ਵੇਖ ਰਹੇ ਨੇ, ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਦਿਓ, ਤਾਂ ਜੋ ਮੇਰੀ ਵੀਡੀਓ ਆ ਜਿਹੜੀ ਉਹਨਾਂ ਤੱਕ ਪਹੁੰਚ ਸਕੇ, ਜਿਨ੍ਹਾਂ ਨੂੰ ਚੌਪਹਿਰਾ ਸਾਹਿਬ ਦੇ ਕੱਟਣ ਦਾ ਜਾਂ ਉਹਨਾਂ ਦੇ ਅਸਰ ਦਾ ਨਹੀਂ ਪਤਾ, ਉਹਨਾਂ ਦੀ ਵਿਧੀ ਦਾ ਨਹੀਂ ਪਤਾ।
ਅਤੇ ਤੁਹਾਡੇ ਅੱਗੇ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਇਹ ਆਪਣਾ ਚੈਨਲ ਇਸ ਕਰਕੇ ਬਣਾਇਆ ਹੈ ਤਾਂ ਜੋ ਮੈਂ ਦੁਨੀਆ 'ਤੇ ਜਿਹੜੇ ਸਿੱਖੀ ਵੱਲ ਨਹੀਂ ਹੈਗੇ, ਨੌਜਵਾਨ ਸਿੱਖੀ ਨੂੰ ਨਹੀਂ ਮੰਨਦੇ ਹੈਗੇ, ਕਿ ਉਹ ਸਿੱਖ ਬਣਨ, ਸਿੱਖ ਕੌਮ ਨਾਲ ਜੁੜਨ, ਤਾਂ ਜੋ ਆਪਣੀ ਜਿਹੜੀ ਸਿੱਖੀ ਆ ਉਹ ਕਾਇਮ ਰਹਿ ਸਕੇ। ਬਸ ਮੇਰਾ ਇੰਨਾ ਕੁ ਉਪਰਾਲਾ ਏ ਕਿ ਮੈਂ ਸਾਰਿਆਂ ਨੂੰ ਸਿੱਖੀ ਨਾਲ ਜੋੜ ਸਕਾਂ। ਇਸ ਕਰਕੇ ਮੈਂ ਆਪਣਾ ਚੈਨਲ Yt Kaur ਬਣਾਇਆ ਹੈ। ਉਮੀਦ ਹੈ ਤੁਹਾਨੂੰ ਮੇਰਾ ਇਹ ਉਪਰਾਲਾ ਵਧੀਆ ਲੱਗਿਆ ਹੋਊਗਾ ਅਤੇ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਕਰ ਦਿਓ ਤਾਂ ਜੋ ਮੈਂ ਆਪਣੀ ਸਿੱਖੀ ਨੂੰ ਬਚਾ ਸਕਾਂ, ਲੋਕਾਂ ਨੂੰ ਸਿੱਖੀ ਦੇ ਲੜ ਲਾ ਸਕਾਂ, ਆਪਣੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਨਸ਼ਿਆਂ ਤੋਂ ਦੂਰ ਕਰਕੇ ਸਿੱਖੀ ਵੱਲ ਲਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।